ਘਰ ਸਜਾਉਣ ਵਾਲਾ ਹੈ ਤੇ ਸ਼ਰਮ ਨਹੀਂ ਆਉਂਦੀ ਤੈਨੂੰ ਇਹੋ ਜਿਹੇ ਗੀਤਾਂ ਤੇ ਅੱਖਾਂ ਮੁੱਦ ਕੇ ਝੂਮਦਿਆਂ? ਤੇਰੀ ਕਾਲਜ ਪੜ੍ਹਦੀ ਭੈਣ ਘਰ 'ਚ ਹੈ ਅੱਜ।
ਓ ਮਾਂ, ਜੇ ਭੈਣ ਘਰ ਚ ਆ, ਤਾਂ ਕੀ ਮੈਂ ਆਪਦੀ ਇੰਜੋਇਮੈਂਟ ਤੇ ਫੁੱਲ ਸਟਾਪ ਲਾ ਦਾਂ? ਤੁਸੀਂ ਕੀ ਕਰਦੇ ਹੋ, ਭੈਣ ਕੀ ਕਰਦੀ ਏ, I don't care mom, I don't care.
Anil, ਕਦੀ ਕਦੀ ਤੇਰੀਆਂ ਗੱਲਾਂ ਸੁਣ ਕੇ ਇੰਜ ਲੱਗਦਾ ਹੈ, ਪੁੱਤ ਹੁਣ ਤੂੰ ਹੀ ਹੈ ਜਿਹਦੇ ਸਹਾਰੇ ਮੈਂ ਜ਼ਿੰਦਗੀ ਦੇ ਚਾਰ ਦਿਨ ਸੌਖੇ ਕੱਟਣੇ ਨੇ ਤੇਰੇ ਪਾਪਾ ਦੀ ਮੌਤ ਤੋਂ ਬਾਅਦ।
ਓ ਮੌਮ, ਜਿਹੜਾ ਤੁਰ ਗਿਆ ਉਹਦੇ ਲਈ ਕੀ ਰੋਣਾ? ਉਹ ਨਾਲੇ ਹੁਣ ਉਹ ਜ਼ਮਾਨੇ ਨਹੀਂ ਰਹਿ ਗਏ ਕਿ ਮਰਿਆ ਲਈ ਐਵੇਂ ਆਵਾ ਕੌਣ ਰੋਈ ਜਾਓ। ਓਏ ਅੱਗੇ ਦੇਖੋ ਮੌਮ, ਅੱਗੇ।
ਅਨਿਲ, ਆਪਣੇ ਪਾਪਾ ਬਾਰੇ ਏਦਾਂ ਬੋਲੀਦਾ? ਨਾਲੇ ਆਪਣੀ ਮੰਮਾ ਨਾਲ ਕਿਵੇਂ ਗੱਲ ਕਰਨੀ ਹੈ, ਤੈਨੂੰ ਤਮੀਜ਼ ਹੈ ਨਹੀਂ ਭੋਰਾ? ਵੇ ਤੂੰ ਕੁਝ ਖਾਧਾ ਤਾਂ ਨਹੀਂ?
ਆਹੋ, ਖਾਧੀਆਂ ਹੀ ਤੁਹਾਡੇ ਹੱਥਾਂ ਦੀਆਂ ਸੜੀਆਂ ਜਿਹੀਆਂ ਆਲੂ ਵਾਲੀਆਂ ਪਰਾਂਠੀਆਂ। ਕਿੰਨਾ ਘਿਓ ਪਾਉਂਦੇ ਹੋ ਮੰਮਾ ਤੁਸੀਂ?
ਪੁੱਤ, ਘਿਓ ਖਾ ਕੇ ਸਰੀਰ 'ਚ ਜਾਨ ਪੈਂਦੀ ਹੈ। ਚੰਗਾ, ਮੈਂ ਅੰਦਰ ਜਾ ਕੇ ਰੋਟੀ ਬਣਾ ਲਵਾਂ।
ਮੌਮ, ਮੈਂ ਆਪਣੇ ਦੋਸਤਾਂ ਨਾਲ ਕਸੌਲੀ ਜਾ ਰਿਹਾ ਦੋ ਤਿੰਨ ਦਿਨ ਲਈ, ਪਲੀਜ਼ ਮੇਰੇ ਕੱਪੜੇ ਪ੍ਰੈਸ।